ਗੁਰੂ ਪਿਆਰਿਓ, ਧੰਨ ਧੰਨ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ, ਉਹਨਾਂ ਦੇ ਬਚਨ ਆ ਕਿ ਧਰਤੀ ਵਿੱਚ ਜਿਸ ਤਰ੍ਹਾਂ ਦਾ ਬੀਜ ਬੀਜਿਆ ਜਾਂਦਾ, ਫਲ ਉਸੇ ਤਰ੍ਹਾਂ ਦਾ ਹੀ ਜਿਵੇਂ ਪ੍ਰਾਪਤ ਹੁੰਦਾ, ਇਵੇਂ ਜਿਹੜੇ ਵਿਚਾਰ ਮਨ ਵਿੱਚ ਆਉਂਦੇ ਆ ਉਹ ਵੀ ਤਾਂ ਬੀਜ ਹੁੰਦੇ ਆ। ਪਿਆਰ ਦੇ ਬੀਜ, ਨਫ਼ਰਤ ਦੇ ਬੀਜ, ਗੁੱਸੇ ਦੇ ਬੀਜ, ਸਹਿਣਸ਼ੀਲਤਾ ਦੇ ਬੀਜ, ਚਿੰਤਾ ਦੇ ਬੀਜ, ਖੁਸ਼ੀ ਦੇ ਬੀਜ, ਗਮੀ ਦੇ ਬੀਜ, ਇਹ ਆਪਣਾ ਆਪਣਾ ਫਲ ਸਾਨੂੰ ਦਿੰਦੇ ਹੀ ਆ। ਕਰਮਾਂ ਤੋਂ ਪਹਿਲਾਂ ਕਿਸਮਤ ਦੀ ਆਪਣੀ ਕੋਈ ਹੋਂਦ ਨਹੀਂ ਹੁੰਦੀ, ਕਿਸਮਤ ਦਾ ਆਪਣਾ ਕੋਈ ਭਵਿੱਖ ਨਹੀਂ ਹੁੰਦਾ। ਕਿਸਮਤ ਕਰਮਾਂ ਨਾਲ ਬਣਦੀ ਆ, ਜਿੱਦਾਂ ਦੇ ਆਪਾਂ ਕਰਮ ਕਰਦੇ ਆ ਉਸੇ ਅਨੁਸਾਰ ਕਿਸਮਤ ਬਣ ਜਾਂਦੀ ਆ। ਕਈ ਵਾਰੀ ਸਾਡੇ ਕਰਮ ਇੱਦਾਂ ਦੇ ਹੋ ਜਾਂਦੇ ਆ, ਸਾਰੀਆਂ ਚੀਜ਼ਾਂ ਸਾਡੇ ਸਾਹਮਣੇ ਹੋ ਕੇ ਵੀ ਸਾਨੂੰ ਪ੍ਰਾਪਤ ਨਹੀਂ ਹੁੰਦੀਆਂ। ਇੱਕ ਛੋਟੀ ਜਿਹੀ ਗਾਥਾ ਦੁਆਰਾ ਆਪਾਂ ਅੱਜ ਦੀ ਵਿਚਾਰ ਜਿਹੜੀ ਆ ਸ਼ੁਰੂ ਕਰਾਂਗੇ ਜੀ। ਇੱਕ ਦਿਨ ਕੀ ਹੋਇਆ, ਇੱਕ ਕਾਂ ਇੱਕ ਘਰ ਦੇ ਵਿਹੜੇ ਵਿੱਚ ਅੰਬ ਦੇ ਦਰਖਤ 'ਤੇ ਬੈਠਾ ਹੋਇਆ ਆਪਣੀ ਭਾਸ਼ਾ ਵਿੱਚ ਕਹਿ ਰਿਹਾ ਸੀ, ਇੱਕ ਬਹੁਤ ਵੱਡਾ ਖਜ਼ਾਨਾ ਪਿੰਡ ਦੇ ਬਾਹਰ ਬਾਹਰ ਥੇਹ 'ਤੇ ਦੱਬਿਆ ਹੋਇਆ, ਉਹਦਾ ਕੇਵਲ ਉਹਨੂੰ ਹੀ ਪਤਾ, ਉਹਦੇ ਬਾਰੇ ਉਹੀ ਦੱਸ ਸਕਦਾ। ਘਰ ਦਾ ਆਗੂ ਜਿਹੜਾ ਸੀਗਾ ਉਹ ਕਾਂ ਦੀ ਬੋਲੀ ਸਮਝ ਲੈਂਦਾ ਸੀ, ਉਹਨੂੰ ਜਾਨਵਰਾਂ ਦੀ ਭਾਸ਼ਾ ਕੀ ਬੋਲਦੇ ਆ, ਕਿਉਂਕਿ ਜਾਨਵਰ ਜਿਹੜੇ ਹੁੰਦੇ ਆ, ਪੰਛੀ ਜਿਹੜੇ ਹੁੰਦੇ ਆ, ਬੇਜ਼ੁਬਾਨ ਨਹੀਂ ਹੁੰਦੇ, ਇਹਨਾਂ ਦੀ ਭਾਸ਼ਾ ਕੋਈ ਹੋਰ ਹੁੰਦੀ ਆ। ਉਹਨੇ ਪੜ੍ਹੀ ਹੋਈ ਸੀ ਵਿੱਦਿਆ, ਉਹਨੇ ਗੱਲ ਸੁਣੀ, ਘਰ ਦੇ ਸਾਰੇ ਜੀਆਂ ਨੂੰ ਕਿਹਾ ਵੀ ਕਾਂ ਨੂੰ ਫੜਨਾ ਪੈਣਾ, ਉਹਨੂੰ ਫਿਰ ਮਦਦ ਕਰੋ ਮੇਰੀ ਇਹਨੂੰ ਫੜਨ ਦੇ ਵਿੱਚ। ਉਹਦੀ ਘਰ ਵਾਲੀ ਉਹਦੇ ਬੱਚਿਆਂ ਨੇ ਮਿਲ ਕੇ ਜਾਲ ਪਾ ਕੇ ਕਾਂ ਨੂੰ ਫੜਨ ਦੀ ਵਿਉਂਤ ਬਣਾਈ ਆ। ਇਸ ਲਈ ਹਰੇਕ ਦੀ ਜ਼ਿੰਮੇਵਾਰੀ ਲਗਾਈ ਗਈ, ਉਹਨੇ ਪੂਰਾ ਸਹਿਯੋਗ ਦਿੱਤਾ। ਇੰਝ ਉਹਨਾਂ ਨੇ ਰਲ ਕੇ ਘਰ ਦੇ ਆਗੂ ਉਹਦੀ ਸਾਰੀ ਗੱਲ ਮੰਨ ਕੇ ਕਾਂ ਨੂੰ ਜਾਲ ਪਾ ਕੇ ਫੜ ਲਿਆ। ਕਾਂ ਨੇ ਕਿਹਾ ਉਹਨੂੰ ਛੱਡ ਦਿੱਤਾ ਜਾਵੇ, ਉਹ ਉਹਨਾਂ ਨੂੰ ਉਹ ਥਾਂ ਦੱਸ ਦੇਵੇਗਾ ਜਿੱਥੇ ਖਜ਼ਾਨਾ ਦੱਬਿਆ ਹੋਇਆ। ਉਹਦੇ ਨਾਲ ਸਹਿਮਤ ਹੋ ਗਏ ਆ। ਫਿਰ ਵਾਅਦੇ ਕੀਤੇ ਅਨੁਸਾਰ ਕਾਂ ਨੇ ਉਹਨਾਂ ਨੂੰ ਕਿਹਾ ਵੀ ਮਗਰ ਮਗਰ ਆਓ ਮੇਰੇ ਪਿੱਛੇ ਪਿੱਛੇ। ਉਹਨੇ ਕਿਹਾ ਕਿ ਜਿੱਥੇ ਮੈਂ ਜਾ ਕੇ ਬੈਠਾਂਗਾ ਉਹ ਥਾਂ ਨੂੰ ਪੁੱਟਿਓ ਤੁਸੀਂ, ਉਹ ਥੇਹ ਵਾਲੀ ਨੂੰ, ਉੱਥੇ ਤੁਹਾਨੂੰ ਦੱਬਿਆ ਖਜ਼ਾਨਾ ਲੱਭ ਜੂਗਾ। ਉਹਨਾਂ ਨੇ ਸਾਰੇ ਘਰ ਦੇ ਜੀਆਂ ਨੇ ਕਾਂ ਦਾ ਪਿੱਛਾ ਕੀਤਾ, ਜਿੱਥੇ ਜਾ ਕੇ ਉਹ ਬਹਿ ਗਿਆ, ਰਲ ਕੇ ਉਹਨਾਂ ਨੇ ਜ਼ਮੀਨ ਪੁੱਟੀ ਆ। ਉਹ ਥਾਂ ਨੂੰ ਡੂੰਘਾ ਪੁੱਟਣ ਤੋਂ ਬਾਅਦ ਸੱਚਮੁੱਚ ਉਹਨਾਂ ਨੂੰ ਖਜ਼ਾਨਾ ਮਿਲ ਗਿਆ। ਵਾਕਈ ਜੋ ਗੱਲ ਸੀ ਉਹ ਸੱਚੀ ਨਿਕਲੀ ਆ। ਖਜ਼ਾਨਾ ਪਾ ਕੇ ਬੜੇ ਅਮੀਰ ਹੋ ਗਏ ਆ। ਉਹਨਾਂ ਦੇ ਗਵਾਂਢੀ ਉਹਨਾਂ ਨੂੰ ਇੰਜ ਅਮੀਰ ਹੋਇਆ ਦੇਖ ਕੇ ਵੀ ਇੱਕਦਮ ਕਿਵੇਂ ਕੋਈ ਅਮੀਰ ਹੋ ਜਾਊਗਾ, ਬਹੁਤ ਜ਼ਿਆਦਾ ਈਰਖਾ 'ਚ ਆ ਗਏ ਆ।
ਹੈਰਾਨ ਵੀ ਹੋ ਗਏ। ਫਿਰ ਉਹਨਾਂ ਨੇ ਪੁੱਛਿਆ ਵੀ ਤੂੰ ਅਮੀਰ ਕਿਵੇਂ ਹੋ ਗਿਆ, ਵੀ ਕਾਰਨ ਤਾਂ ਦੱਸ। ਉਹਨਾਂ ਨੇ ਫਿਰ ਦੱਸਿਆ ਵੀ ਇਉਂ ਕਾਂ ਸੀ ਕੋਈ, ਉਹਨਾਂ ਦੇ ਘਰ ਦੇ ਦਰਖਤ ਤੇ ਆ ਕੇ ਬਹਿ ਗਿਆ ਸੀ। ਉਹਨੇ ਖਜ਼ਾਨੇ ਬਾਰੇ ਦੱਸਣਾ ਸੀ, ਉਹਨਾਂ ਨੇ ਕਾਂ ਨੂੰ ਫੜ ਲਿਆ ਤੇ ਕਾਂ ਨੂੰ ਛੱਡਣ ਵਾਸਤੇ ਸ਼ਰਤ ਇਹੀ ਰੱਖੀ ਗਈ ਵੀ ਤੂੰ ਸਾਨੂੰ ਖਜ਼ਾਨੇ ਦਾ ਪਤਾ ਦੱਸੀਂ, ਅਸੀਂ ਤੈਨੂੰ ਛੱਡ ਦਾਂਗੇ। ਫਿਰ ਉਹਨਾਂ ਨੂੰ ਖਜ਼ਾਨਾ ਮਿਲ ਗਿਆ। ਇਸ ਤਰ੍ਹਾਂ ਉਹ ਥਾਂ ਪੁੱਟ ਕੇ ਖਜ਼ਾਨਾ ਕੱਢ ਲਿਆ ਸੀ। ਅਸੀਂ ਇੰਜ ਅਮੀਰ ਹੋਏ ਹਾਂ, ਹੱਡ ਬੀਤੀ ਦੱਸੀ ਆ। ਗਵਾਂਢੀ ਨੇ ਵੀ ਉਹਨਾਂ ਵਾਂਗ ਹੀ ਕਾਂ ਨੂੰ ਫੜ ਕੇ ਉਹ ਤੋਂ ਖਜ਼ਾਨੇ ਦਾ ਪਤਾ ਲੈਣਾ ਚਾਹਿਆ, ਅਮੀਰ ਹੋਣ ਦੀ ਵਿਉਂਤ ਬਣਾਈ ਆ। ਇੱਕ ਦਿਨ ਜਦੋਂ ਕਾਂ ਉਹਨਾਂ ਦੇ ਘਰੇ ਦਰਖਤ ਤੇ ਬੈਠਾ, ਉਹ ਆਪਦੇ ਘਰਦਿਆਂ ਨੂੰ, ਜੀਆਂ ਨੂੰ ਕਹਿਣ ਲੱਗਾ, ਆਪਾਂ ਵੀ ਰਲ ਕੇ ਕਾਂ ਫੜਨਾ, ਮੇਰਾ ਸਹਿਯੋਗ ਦਿਓ। ਘਰ ਵਾਲੀ ਜਿਹੜੀ ਸੀ ਉਹਦੀ ਅੱਗੋਂ ਆਪਣੇ ਕੰਮ ਲੱਗੀ ਸੀ, ਕਹਿਣ ਲੱਗੀ ਬੱਚਿਆਂ ਨੂੰ ਨਾਲ ਲਾ ਕੇ ਕਾਂ ਫੜ ਲਓ, ਮੇਰੇ ਕੋਲ ਸਮਾਂ ਨਹੀਂ। ਬੱਚਿਆਂ ਨੂੰ ਕਿਹਾ ਵੀ ਸਹਿਯੋਗ ਦਿਓ। ਉਹਨੇ ਅੱਗੋਂ ਕਿਹਾ ਵੀ ਆਪੇ ਹੀ ਫੜ ਲਾ ਬਾਪੂ, ਕਾਂ ਸਾਡੇ ਤੋਂ ਨਹੀਂ ਫੜਿਆ ਜਾਂਦਾ, ਉਹਨਾਂ ਕੋਲੋਂ ਧੁੱਪੇ ਦਰਖਤ ਤੇ ਨਹੀਂ ਚੜ੍ਹਿਆ ਜਾਣਾ। ਇੰਜ ਕਹਿ ਕੇ ਉਹਨਾਂ ਨੇ ਵੀ ਟਾਲ ਦਿੱਤਾ। ਇੰਨਾ ਉਹ ਗੱਲਾਂ ਕਰੀ ਜਾਂਦੇ ਆਪਸ ਵਿੱਚ, ਇੰਨੇ ਨੂੰ ਕਾਂ ਉੱਡ ਗਿਆ। ਤਾਂ ਮੇਰੇ ਕਹਿਣ ਦਾ ਭਾਵ ਤਾਂ ਇਹ ਸੀ, ਇਹ ਕਾਲਪਨਿਕ ਕਹਾਣੀ ਆ, ਭਾਵੇਂ ਕਿ ਮੰਨਣ ਵਿੱਚ ਨਹੀਂ ਆਵੇਗੀ, ਪਰ ਸਿੱਖਿਆ ਇਹਦੇ ਵਿੱਚੋਂ ਏਡੀ ਵੱਡੀ ਮਿਲਦੀ ਆ ਵੀ ਇਹ ਉਹੀ ਸੀਗੇ ਜਿਨ੍ਹਾਂ 'ਚ ਏਕਾ ਸੀ, ਜਿਨ੍ਹਾਂ ਨੇ ਕਾਂ ਫੜ ਲਿਆ। ਜਿਹੜੇ ਪਰਿਵਾਰ ਵਿੱਚ ਏਕਾ ਹੋਵੇ, ਉਹ ਪਰਿਵਾਰ ਵਿੱਚ ਰੰਗ ਭਾਵੇਂ ਸਾਰਿਆਂ ਦਾ ਸਾਂਵਲਾ ਕਾਲਾ ਹੋਵੇ, ਸੋਹਣੇ ਲੱਗਦੇ ਹੁੰਦੇ। ਉਹਨਾਂ ਨੇ ਉਹ ਕਾਂ ਨੂੰ ਫੜ ਲਿਆ। ਫਿਰ ਉਹ ਕਾਂ ਉੱਡਦਾ ਉੱਡਦਾ ਵੀ ਕਹਿ ਗਿਆ ਵੀ ਤੁਸੀਂ ਨਹੀਂ ਮੈਨੂੰ ਫੜ ਸਕਦੇ, ਤੁਹਾਡੇ 'ਚ ਏਕਾ ਹੀ ਹੈ ਨਹੀਂ। ਇਹ ਉਹੀ ਸੀ ਜਿਹੜੇ ਮੈਨੂੰ ਫੜ ਕੇ ਮੈਥੋਂ ਫਾਇਦਾ ਲੈ ਗਏ, ਖਜ਼ਾਨਾ ਮਿਲ ਗਿਆ। ਤਾਂ ਕੁਝ ਚੀਜ਼ਾਂ ਆਪਾਂ ਜਦੋਂ ਕਰਮਾਂ 'ਤੇ ਦੋਸ਼ ਦਿੰਦੇ ਹਾਂ, ਉਹ ਸਾਡੇ ਆਪਣੇ ਬੀਜ ਹੁੰਦੇ ਆ ਵੀ ਸਾਨੂੰ ਮਿਲੀ ਕਿਉਂ ਨਹੀਂ। ਅਸਲ ਵਿੱਚ ਮੈਂ ਕਹਿਣਾ ਚਾਹੁੰਦਾ ਸੀ ਵੀ ਕਿਸਮਤ ਦਾ ਆਪਣਾ ਕੋਈ ਭਵਿੱਖ ਨਹੀਂ ਹੁੰਦਾ। ਬਾਬਾ ਨੰਦ ਸਿੰਘ ਜੀ ਦੇ ਬਚਨ ਆ, ਕਿਸਮਤ ਬਣਦੀ ਗੁਰੂ ਦੀ ਸ਼ਰਨ ਪੈਣ ਦੇ ਨਾਲ, ਕਿਸਮਤ ਕਰਮਾਂ ਨਾਲ ਬਣਦੀ ਆ। ਜਿਸ ਤਰ੍ਹਾਂ ਦੇ ਬੰਦਾ ਕਰਮ ਕਰਦਾ, ਉੱਦਾਂ ਦੀ ਉਹਦੀ ਕਿਸਮਤ ਬਣ ਜਾਂਦੀ ਹੈ। ਕੰਮ ਦੇ ਪ੍ਰਤੀ ਸਿਰਫ ਦੋ ਹੀ ਗੱਲਾਂ ਹੁੰਦੀਆਂ, ਜਾਂ ਤਾਂ ਉਹ ਕੀਤਾ ਜਾਂਦਾ ਫਿਰ ਜਾਂ ਨਹੀਂ ਕੀਤਾ ਜਾਂਦਾ। ਆਲਸ ਦੀ ਫਸਲ ਨੂੰ ਕੋਈ ਫਲ ਜਾਂ ਫੁੱਲ ਨਹੀਂ ਲੱਗਦਾ। ਪਸੰਦ ਨਾਲੋਂ ਜ਼ਰੂਰੀ ਕੰਮ ਕਰਨੇ ਜ਼ਿਆਦਾ ਮਹੱਤਵਪੂਰਨ ਹੁੰਦੇ ਆ। ਕਈ ਵਾਰੀ ਆਪਾਂ ਕਹਿੰਦੇ ਆ ਵੀ ਆਹ ਕੰਮ ਜਿਹੜਾ ਮੈਨੂੰ ਪਸੰਦ ਆ, ਇਹ ਕੰਮ ਤਾਂ ਮੈਂ ਕਰੂੰਗਾ, ਆਹ ਕੰਮ ਮੈਨੂੰ ਪਸੰਦ ਨਹੀਂ। ਬੱਚੇ ਕਹਿੰਦੇ ਸਾਨੂੰ ਵਿੱਦਿਆ ਪਸੰਦ ਨਹੀਂ, ਮੋਬਾਇਲ ਚਲਾਉਣਾ ਸਾਨੂੰ ਚੰਗਾ ਲੱਗਦਾ। ਪਸੰਦ ਨਹੀਂ ਵੇਖੀ ਜਾਂਦੀ ਕਈ ਥਾਵਾਂ 'ਤੇ, ਮਹੱਤਵਪੂਰਨ ਕੰਮ ਕਿਹੜੇ ਆ ਉਹ ਦੇਖਣੇ ਪੈਂਦੇ ਆ। ਇਸ ਕਰਕੇ ਗੁਰੂ ਪਿਆਰਿਓ, ਬਹੁਤੇ ਲੋਕ ਆ ਉਹਨਾਂ ਅੰਦਰ ਇਹ ਜਜ਼ਬਾ ਹੀ ਨਹੀਂ ਹੁੰਦਾ। ਕੰਮ ਨੂੰ ਲਗਾਤਾਰ ਮੁਲਤਵੀ ਕਰੀ ਜਾਂਦੇ ਆ ਅੱਗੇ ਦੀ ਅੱਗੇ, ਕਈ ਅੱਧ 'ਚ ਹੀ ਛੱਡ ਦਿੰਦੇ ਆ।
ਜਦੋਂ ਫਲ ਮਿਲਣਾ ਹੁੰਦਾ ਉਦੋਂ ਛੱਡ ਜਾਂਦੇ ਆ, ਉਹ ਮਿਹਨਤ ਕਰੀ ਜਾਂਦੇ ਆ। ਇਸ ਕਰਕੇ ਕਈ ਤੁਸੀਂ ਵੇਖਿਆ ਵੀ ਬੰਦੇ ਇਸ ਤਰ੍ਹਾਂ ਕਹਿੰਦੇ ਹੋਣਗੇ, ਤੁਸੀਂ ਸੁਣੇ ਹੋਣਗੇ ਆਪਦੇ ਰਿਸ਼ਤੇਦਾਰ ਵੀ ਅਗਲੇ ਸਾਲ ਤੋਂ ਆਰੰਭ ਕਰਾਂਗੇ ਚੰਗਾ ਕੰਮ, ਜਾਂ ਅਗਲੇ ਮਹੀਨੇ ਕਰਾਂਗੇ, ਜਾਂ ਐਤਵਾਰ ਨੂੰ ਪੱਕਾ ਕਰਾਂਗੇ। ਇਸ ਤਰ੍ਹਾਂ ਤੁਹਾਨੂੰ ਪਤਾ ਕਬੀਰ ਟਾਲੇ ਟੋਲੇ ਦਿਨ ਗਿਆ। ਬੰਦਗੀ ਨੂੰ ਵੀ ਆਪਾਂ ਐਵੇਂ ਕਰਦੇ ਹਾਂ, ਚੰਗੇ ਕੰਮਾਂ ਨੂੰ ਤਾਂ ਆਪਾਂ ਅੱਗੇ ਅੱਗੇ ਕਰੀ ਜਾਂਦੇ ਹਾਂ, ਬੁਰੇ ਕੰਮ ਆਪਾਂ ਝੱਟ ਕਰਦੇ ਹਾਂ। ਇਸ ਤਰ੍ਹਾਂ ਵਾਰ, ਮਹੀਨੇ, ਤਰੀਕਾਂ ਲੰਘਦੀਆਂ ਨੇ। ਕਈ ਵਿਦਿਆਰਥੀ ਇਸ ਤਰ੍ਹਾਂ ਦੇ ਵੇਖੇ ਗਏ ਆ, ਕਹਿੰਦੇ ਆ ਜੀ ਅਗਲੇ ਮਹੀਨੇ ਪੜ੍ਹ ਲਾਂਗੇ, ਕੋਈ ਨਾ, ਪੇਪਰਾਂ 'ਚ ਸਮਾਂ ਪਿਆ। ਫਿਰ ਜਦੋਂ ਪੇਪਰ ਨੇੜੇ ਆ ਜਾਂਦੇ ਆ, ਚਿੰਤਾ ਦੇ ਸ਼ਿਕਾਰ ਹੋ ਜਾਂਦੇ ਆ। ਇਸ ਕਰਕੇ ਭਾਈ ਇਹ ਲਾਪਰਵਾਹੀ ਜਿਹੜੀ ਕੰਮਾਂ ਦੀ ਹੈ, ਇਹ ਕਿੱਦਾਂ ਸਾਨੂੰ ਖੁਸ਼ੀ ਦੇ ਦੂਗੀ? ਕੁਝ ਵੀ ਨਾ ਕਰਨਾ ਸਭ ਤੋਂ ਭੈੜਾ ਕਰਮ ਆ। ਤੁਸੀਂ ਵੇਖੋ, ਕੁਝ ਵੀ ਨਾ ਕਰਨਾ, ਵਿਹਲੇ ਰਹਿਣਾ। ਵਿਹਲਾ ਮਨ ਕੀ ਆ? ਸ਼ੈਤਾਨ ਦਾ ਘਰ ਆ। ਆਲਸੀ ਬੰਦਾ ਇੰਨਾ ਹੌਲੀ ਤੁਰਦਾ, ਗਰੀਬੀ ਉਹਨੂੰ ਬੜੀ ਛੇਤੀ ਫੜ ਲੈਂਦੀ ਆ। ਆਪਾਂ ਕਈ ਵਾਰੀ ਕਹਿੰਦੇ ਆ ਵੀ ਉਹ ਗਰੀਬ ਕਿਉਂ ਹੋ ਗਿਆ? ਆਲਸ ਸੀਗੀ, ਉਦਮੀ ਨਹੀਂ ਸੀਗਾ। ਬਹੁਤੇ ਲੋਕ ਆ ਉਹ ਨੌਕਰੀ ਕਰਦੇ ਆ, ਉਹ ਤਾਂ ਕਈ ਛੇ ਦਿਨ ਛੁੱਟੀ ਵਾਲੇ ਦਿਨ ਦੀ ਉਡੀਕ ਕਰਦੇ ਰਹਿੰਦੇ ਆ ਵੀ ਛੇ ਦਿਨ ਜਿਹੜੇ ਕੰਮ ਤੇ ਜਾਂਦੇ ਆ ਵੀ ਸੱਤਵਾਂ ਦਿਨ ਐਤਵਾਰ ਕਦੋਂ ਆਊਗਾ। ਉਹਨਾਂ ਨੂੰ ਉਡੀਕ ਹੀ ਐਤਵਾਰ ਦੀ ਹੁੰਦੀ ਹੈ। ਉਹ ਕੰਮ ਤੋਂ ਖੁਸ਼ ਨਹੀਂ ਹੁੰਦੇ। ਹੁਣ ਤੁਸੀਂ ਵੇਖੋ, ਜਿਹੜਾ ਬੰਦਾ ਛੇ ਦਿਨ ਕੰਮ ਕਰ ਰਿਹਾ ਤੇ ਸੱਤਵੇਂ ਦਿਨ ਛੁੱਟੀ ਨੂੰ ਹੀ ਉਡੀਕੀ ਜਾ ਰਿਹਾ ਵੀ ਕਦੋਂ ਛੁੱਟੀ ਆਵੇਗੀ, ਉਹਦੇ ਕੰਮ ਦਾ ਪੱਧਰ ਕਿੰਨਾ ਕੁ ਉੱਚਾ ਹੋਵੇਗਾ, ਤੁਸੀਂ ਸੋਚ ਕੇ ਵੇਖੋ। ਹੁਣ ਇਹ ਗੱਲ ਤੁਸੀਂ ਚੇਤੇ ਰੱਖਣੀ ਆ, ਇੱਕ ਸ਼ੇਰ ਹੋਵੇ ਨਾ, ਆਪਾਂ ਕਹਿੰਦੇ ਜੰਗਲ ਦਾ ਰਾਜਾ, ਉਹਨੂੰ ਵੀ ਆਪਣੇ ਸਰੀਰ ਤੇ ਬੈਠੀਆਂ ਮੱਖੀਆਂ ਉਡਾਉਣ ਲਈ ਆਪ ਯਤਨ ਕਰਨਾ ਪੈਂਦਾ। ਕੋਈ ਦੂਜਾ ਬੰਦਾ ਆ ਕੇ ਮੱਖੀ ਨਹੀਂ ਉਡਾਉਂਦਾ। ਗੀਤਾ ਵੀ ਕਹਿੰਦੀ ਆ, ਭਾਗਵਤ ਗੀਤਾ ਦੇ ਬੋਲ ਆ ਇਹ ਗ੍ਰੰਥਾਂ ਦੇ, ਬੰਦੇ ਨੂੰ ਕਰਮ ਕਰਨਾ ਚਾਹੀਦਾ, ਫਲ ਦੀ ਆਸ ਨਹੀਂ ਕਰਨੀ ਚਾਹੀਦੀ। ਯੋਗਤਾ ਵੀ ਕੰਮ ਕਰਨ ਨਾਲ ਹੀ ਬਣਦੀ ਆ। ਹਰ ਕੰਮ ਨੂੰ ਕਰਨ ਲਈ ਦੋ ਪ੍ਰਕਾਰ ਦੇ ਯਤਨ ਕਰਨੇ ਪੈਂਦੇ ਆ ਜੀ, ਤੇ ਉਹ ਹੈ ਕੰਮ ਜਿਹੜਾ ਹੈ ਉਹ ਕਰਨਾ ਹੀ ਆ, ਫਿਰ ਕਿਉਂ ਨਾ ਮਨ ਲਾ ਕੇ ਕਰੀਏ। ਇੱਕ ਤਾਂ ਹੈ ਵੀ ਕੰਮ ਕਰਨਾ, ਇੱਕ ਤਾਂ ਹੈ ਮਨ ਨਹੀਂ ਹੈਗਾ ਉਹਦੇ ਵਿੱਚ, ਇੱਕ ਹੈ ਕੰਮ ਕਰਨਾ ਹੀ ਆ ਤਾਂ ਮਨ ਲਾ ਕੇ ਕਰ ਲੈਂਦੇ ਆ ਭਾਈ, ਉੱਪਰੋਂ ਉੱਪਰੋਂ ਕਾਹਤੋਂ ਕਰਨਾ। ਤਾਂ ਦੋ ਚੀਜ਼ਾਂ ਇਹਦੇ ਵਿੱਚ ਕੰਮ ਕਰਦੀਆਂ ਨੇ। ਅੱਗੇ ਜਾ ਕੇ ਆਪਾਂ ਵੇਖਦੇ ਹਾਂ, ਭਾਵੇਂ ਅਸੀਂ ਚੁੱਪ ਰਹੀਏ ਪਰ ਸਾਡੇ ਕਰਮ ਜ਼ਰੂਰ ਬੋਲਦੇ ਆ। ਕਰਮਾਂ ਨੇ ਤਾਂ ਬੋਲਣਾ ਹੀ ਬੋਲਣਾ। ਸਾਡੇ ਕਰਮ ਸਾਨੂੰ ਇਉਂ ਲੱਭ ਲੈਂਦੇ ਆ। ਕਈ ਵਾਰੀ ਆਪਾਂ ਵੇਖਦੇ ਹਾਂ ਕਿ ਜਿਵੇਂ ਹਜ਼ਾਰਾਂ ਗਾਵਾਂ ਦੇ ਵਿੱਚ ਇੰਨੀ ਗਾਂ ਹੋਵੇ, ਹਜ਼ਾਰ ਗਾਂ ਖੜ੍ਹੀ ਹੋਵੇ ਤੇ ਉਹਦਾ ਵੱਛਾ ਆਪਦੀ ਗਾਂ ਨੂੰ ਲੱਭ ਲੈਂਦਾ ਨਾ ਜਾ ਕੇ, ਕਰਮ ਸਾਨੂੰ ਕਈ ਵਾਰੀ ਇਉਂ ਵੀ ਲੱਭ ਪੈਂਦੇ ਆ।
ਸਾਡੇ ਕਰਮ ਜਿਹੜੇ ਆ, ਕਿਤੇ ਵੀ ਚਲੇ ਜਾਈਏ, ਹਜ਼ਾਰਾਂ ਗਾਵਾਂ ਹੋਣ, ਉਹਨਾਂ ਵਿੱਚ ਕੋਈ ਗਾਂ ਦਾ ਵੱਛਾ ਵਿਛੜਿਆ ਹੋਵੇ, ਉਹਨੂੰ ਛੱਡ ਦਿਓ, ਉਹ ਸਾਰੀਆਂ ਗਾਵਾਂ ਲੰਘ ਕੇ ਆਪਣੀ ਗਾਂ ਜਿਹੜੀ ਮਾਂ ਹੈ ਉਹਦੇ ਕੋਲ ਜਾਊਗਾ। ਇਵੇਂ ਹੀ ਜਿਹੜੀ ਕਰਮ ਆ ਸਾਨੂੰ ਲੱਭ ਲੈਂਦੇ ਆ, ਭਾਵੇਂ ਅਸੀਂ ਚੁੱਪ ਰਹੀਏ, ਸਾਡੇ ਕਰਮ ਜ਼ਰੂਰ ਬੋਲਦੇ ਆ। ਇਸ ਕਰਕੇ ਕਰਮ ਜਿਹੜੇ ਆ ਸਰੀਰ ਦੁਆਰਾ ਰੱਬ ਅੱਗੇ ਕੀਤੀ ਸਰਬੋਤਮ ਅਰਦਾਸ ਆ। ਇਹ ਇੱਕ ਅਰਦਾਸ ਹੀ ਇਹ ਆ ਵੀ ਅਸੀਂ ਆਹ ਕਰ ਰਹੇ ਹਾਂ ਜੀ, ਸਾਨੂੰ ਆਹ ਮਿਲੇਗਾ। ਜੇ ਕੋਈ ਮਾੜਾ ਬੋਲ ਰਿਹਾ ਉਹਨੂੰ ਕੀ ਮਿਲੇਗਾ? ਆਪ ਵੀ ਤਪੇਗਾ, ਦੂਜਿਆਂ ਨੂੰ ਵੀ ਤਪਾਵੇਗਾ। ਇਸ ਕਰਕੇ ਇਹ ਜਿਹੜੇ ਕਰਮ ਆ ਨਾ, ਮਹਾਰਾਜ ਦੀ ਬਾਣੀ, ਮਹਾਂਪੁਰਖਾਂ ਦੇ ਬਚਨ ਆ, ਭਾਈ ਧਰਤੀ ਵਿੱਚ ਜਿਹੜਾ ਬੀਜ ਬੀਜੋਗੇ ਉਹ ਤੁਹਾਨੂੰ ਮਿਲੇਗਾ ਹੀ ਮਿਲੇਗਾ। ਕਰਮਾਂ ਦੇ ਬੀਜ ਵੀ ਐਵੇਂ ਹੀ ਆ। ਧਰਤੀ 'ਚ ਤਾਂ ਹੋ ਸਕਦਾ ਬੀਜੇ ਕੋਈ ਹੋਰ ਤੇ ਪਾਣੀ ਕੋਈ ਹੋਰ ਪਾਵੇ, ਵੱਢੇ ਕੋਈ ਹੋਰ, ਖਾਵੇ ਕੋਈ ਹੋਰ, ਪਰ ਜਿਹੜੀ ਧਰਤੀ ਦੀ ਸਰੀਰ ਦੀ ਕਰਮਾਂ ਦੀ ਆਪਾਂ ਗੱਲ ਕਰ ਰਹੇ ਹਾਂ, ਉਹਦੇ ਵਿੱਚ ਜਿਹੜਾ ਬੀਜੇਗਾ ਵੱਢੇਗਾ ਵੀ, ਖਾਵੇਗਾ ਵੀ ਉਹ। ਇਸ ਕਰਕੇ ਗੁਰੂ ਪਿਆਰਿਓ, ਅਸਲ ਗਿਆਨ ਇਹੀ ਆ, ਕਰਮਾਂ ਤੇ ਨਿਗਾਹ ਰੱਖਣੀ ਵੀ ਮੇਰੇ ਕਰਮ ਕਿੱਦਾਂ ਦੇ ਆ, ਮੈਲੇ ਤਾਂ ਨਹੀਂ ਕਿਤੇ। ਤਾਂ ਇਹ ਸਾਖੀ ਇੱਕ ਛੋਟੀ ਜੀ ਬਾਬਾ ਨੰਦ ਸਿੰਘ ਜੀ ਦੀ ਬੜੀ ਪਿਆਰੀ ਆ। ਕੋਈ ਸੱਜਣ ਆ ਗਿਆ, ਆਪਣੀ ਜ਼ਿੰਦਗੀ ਤੋਂ ਉਦਾਸ ਸੀ, ਕਹਿਣ ਲੱਗਾ ਜੀ ਮੇਰਾ ਕੋਈ ਸੱਚਾ ਦੋਸਤ ਨਹੀਂ ਬਣਦਾ, ਜਿਹਨੂੰ ਬਣਾਉਣਾ ਮੈਂ ਮੇਰੇ ਨਾਲ ਧੋਖਾ ਕਰਦਾ, ਕੀ ਕਰਾਂ ਮਹਾਂਪੁਰਖੋ? ਮਹਾਂਪੁਰਖ ਕਹਿਣ ਲੱਗੇ ਭਾਈ ਦੇਖੋ, ਕਿਸ ਨਾਲ ਕੀਚੈ ਦੋਸਤੀ ਸਭ ਜਗ ਚੱਲਣਹਾਰ। ਬਾਣੀ ਕਹਿ ਰਹੀ ਆ ਕਿਹਦੇ ਨਾਲ ਆਪਾਂ ਮਿੱਤਰਤਾ ਬਣਾਈਏ, ਸਾਰਾ ਜੱਗ ਚੱਲਣਹਾਰ ਆ। ਫਿਰ ਭਾਵ ਕੀ ਕਿਸੇ ਨੂੰ ਮਿੱਤਰ ਨਾ ਬਣਾਈਏ? ਬਾਬਾ ਜੀ ਕਹਿਣ ਲੱਗੇ ਮਹਾਂਪੁਰਖ, ਅਸਲ ਦੇ ਵਿੱਚ ਮੈਂ ਤੁਹਾਨੂੰ ਇਹ ਨਸੀਹਤ ਦੇ ਰਿਹਾ, ਬਾਣੀ ਤੋਂ ਬਿਨਾਂ, ਨਾਮ ਤੋਂ ਬਿਨਾਂ ਕੋਈ ਸਹਾਈ ਨਹੀਂ ਹੁੰਦਾ ਦਰਗਾਹ ਦੇ ਵਿੱਚ, ਇੱਥੇ ਲੋਕ 'ਚ ਵੀ ਪਰਲੋਕ ਵਿੱਚ ਵੀ। ਪਰ ਹਾਂ, ਇਹਦਾ ਮਤਲਬ ਇਹ ਨਹੀਂ ਕਿ ਦੁਨਿਆਵੀ ਤਲ 'ਤੇ ਅਸੀਂ ਰਿਸ਼ਤੇਦਾਰਾਂ ਨੂੰ ਕੌੜਾ ਬੋਲਣਾ, ਉਹਨਾਂ ਦਾ ਪ੍ਰਚਾਰ ਭੰਡੀ ਪ੍ਰਚਾਰ ਕਰਨਾ, ਉਹਨਾਂ ਨੂੰ ਛੱਡ ਦੇਣਾ, ਨਹੀਂ। ਮੈਂ ਤੁਹਾਨੂੰ ਇਹ ਕਹਿ ਰਿਹਾ ਕਿ ਤੁਹਾਡੇ ਹੱਥਾਂ ਦੀਆਂ ਦਸ ਉਂਗਲਾਂ ਹੀ ਤੁਹਾਡੀਆਂ ਸੱਚੀਆਂ ਦੋਸਤ ਨੇ, ਜਿਨ੍ਹਾਂ ਨਾਲ ਤੁਸੀਂ ਸੱਚੀ ਸੁੱਚੀ ਕਿਰਤ ਕਰਨੀ ਆ, ਮਿਹਨਤ ਕਰਨੀ ਆ। ਇਸ ਕਰਕੇ ਸਫਲਤਾ ਇਹਨਾਂ 'ਤੇ ਨਿਰਭਰ ਆ। ਤੁਸੀਂ ਕਹਿੰਦੇ ਹੋ ਮੇਰੇ ਮਿੱਤਰ ਨਹੀਂ ਬਣਦੇ, ਮਿੱਤਰ ਨਹੀਂ ਬਣਦੇ, ਮਿੱਤਰ ਤੁਹਾਡੇ ਕੋਲ ਹੈਗੇ ਆ। ਦਸਾਂ ਨੌਹਾਂ ਦੀ ਕਿਰਤ ਕਰੋ, ਸਭ ਕੁਝ ਠੀਕ ਹੋ ਜਾਵੇਗਾ। ਤੇ ਤੁਸੀਂ ਕਹਿ ਰਹੇ ਹੋ ਮੇਰੇ ਮਿੱਤਰ ਨਹੀਂ ਬਣਦੇ, ਦੋਸਤ ਨਹੀਂ ਬਣਦੇ, ਜਦੋਂ ਇਹਨਾਂ ਦੇ ਨਾਲ ਸੱਚੀ ਸੁੱਚੀ ਕਿਰਤ ਕਰੋਗੇ, ਨਾਮ ਜਪੋਗੇ, ਵੰਡ ਛਕੋਗੇ, ਭੁੱਖ ਹੀ ਨਹੀਂ ਰਹੇਗੀ। ਭਾਵੇਂ ਤੁਹਾਡਾ ਮਿੱਤਰ ਬਣੇ ਚਾਹੇ ਨਾ, ਤੁਸੀਂ ਸਾਰਿਆਂ ਦੇ ਮਿੱਤਰ ਆਪਣੀ ਤਰਫੋਂ ਬਣ ਜਾਓਗੇ। ਸਭ ਕੋ ਮੀਤ ਹਮ ਆਪਨ ਕੀਨਾ, ਨਾ ਕੋ ਬੈਰੀ ਨਹੀਂ ਬੇਗਾਨਾ। ਕੋਈ ਤੁਹਾਨੂੰ ਮਿੱਤਰ ਮੰਨੇ ਨਾ ਮੰਨੇ, ਪਰ ਤੁਹਾਡੀ ਤਰਫੋਂ ਸਾਰੇ ਤੁਹਾਡੇ ਮਿੱਤਰ ਹੋ ਜਾਣਗੇ। ਇਸ ਕਰਕੇ ਵਿਹਲੇ ਹੱਥਾਂ ਨਾਲੋਂ ਉਹ ਹੱਥ ਵੀ ਚੰਗੇ ਹੁੰਦੇ ਆ ਜਿਹੜੇ ਕੁਝ ਨਾ ਕੁਝ ਕਰਦੇ ਆ, ਭਾਵੇਂ ਕੰਡਿਆਂ ਦਾ ਤਾਜ ਹੀ ਬਣਾਉਂਦੇ ਆ।
ਇੱਕ ਵਿਦਵਾਨ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਵੀ ਵਿਹਲਾ ਬੰਦਾ ਨਹੀਂ ਚੰਗਾ ਲੱਗਦਾ। ਅਸਲ ਵਿੱਚ ਮਿਹਨਤ ਕਰਨੀ ਬੜੀ ਜ਼ਰੂਰੀ ਆ। ਜੇ ਤੁਸੀਂ ਜ਼ਿੰਦਗੀ ਨੂੰ ਪਿਆਰ ਕਰਦੇ ਹੋ ਤਾਂ ਮਿਹਨਤ ਕਰੋ। ਅੱਜ ਦਾ ਕੰਮ ਕੱਲ੍ਹ ਤੇ ਨਾ ਛੱਡੋ। ਸੱਚ ਕਰਕੇ ਜਾਣਿਓ, ਬਹੁਤ ਲੋਕ ਆ ਜਿਹੜੇ ਕਹਿ ਦਿੰਦੇ ਆ ਰੱਬ ਦਾ ਨਾਮ ਕੱਲ੍ਹ ਨੂੰ ਲਵਾਂਗੇ, ਤੇ ਉਹ ਕੱਲ੍ਹ ਆਉਂਦਾ ਹੀ ਨਹੀਂ। ਕੱਲ੍ਹ ਕੱਲ੍ਹ ਕਰਦੇ ਆ, ਕਾਲ ਤਾਂ ਆ ਜਾਂਦਾ, ਕਿਉਂਕਿ ਕੱਲ੍ਹ ਦੇ ਕੰਮ ਕਰਨੇ ਬੜੇ ਔਖੇ ਆ। ਚੰਗੇ ਕੰਮਾਂ ਨੂੰ ਆਦਤ ਬਣ ਜਾਣ ਦਿਓ, ਉਹ ਚੰਗੇ ਵਿਚਾਰਾਂ ਨੂੰ ਜਨਮ ਦੇਣਗੇ। ਕਿਸੇ ਬਹੁਤ ਵੱਡੇ ਵਿਦਵਾਨ ਪਲੈਟੋ ਨੇ ਇਹ ਸ਼ਬਦ ਕਹੇ ਹੋਏ ਆ ਵੀ ਜਿਹੜੇ ਕੱਲ੍ਹ ਦੇ ਕੰਮ ਆ ਨਾ, ਤੇ ਉਹਨਾਂ ਨੂੰ ਕੱਲ੍ਹ ਤੇ ਨਹੀਂ, ਅੱਜ ਹੀ ਕਰ ਲਓ। ਜਿਹੜਾ ਅੱਜ ਕਰਨਾ ਹੁਣੇ ਕਰ ਲਓ। ਕੀ ਪਤਾ ਕਬੀਰ ਕਾਲ ਕਰੰਤਾ ਅਬ ਹੈ ਕਰ, ਅਬ ਕਰਤਾ ਸੋਇ ਤਾਲ, ਪਾਛੈ ਕਛੂ ਨਾ ਹੋਏਗਾ ਜੋ ਸਿਰ ਪਰ ਆਵੇ ਕਾਲ। ਬਾਣੀ ਵਾਰ-ਵਾਰ ਸਾਨੂੰ ਕਹਿ ਰਹੀ ਆ, ਭਗਤ ਕਬੀਰ ਜੀ ਸਮਝਾ ਰਹੇ ਆ। ਇਸ ਕਰਕੇ ਭਾਈ ਜੇ ਮਿਹਨਤ ਕਰਨੀ ਆ ਤਾਂ ਉਹ ਕੰਮ ਕਰਨਾ ਹੀ ਪੈਣਾ। ਜੇ ਕੰਮ ਕਰਨਾ ਹੀ ਆ ਪਤਾ ਫਿਰ ਕਿਉਂ ਨਾ ਮਨ ਲਾ ਕੇ ਕਰੀਏ। ਕੰਮ ਤਾਂ ਕਰਨਾ ਹੀ ਆ, ਕੰਮ ਤਾਂ ਕਰਨਾ ਹੀ ਪਵੇਗਾ, ਕੀਤੇ ਬਿਨਾਂ ਸਰਨਾ ਨਹੀਂ, ਕਿਉਂ ਨਾ ਮਨ ਲਾ ਕੇ ਕੀਤਾ ਜਾਏ। ਇਸ ਕਰਕੇ ਭਾਈ ਬਹੁਤ ਲੋਕ ਆ ਅੱਜ ਕੱਲ੍ਹ ਦੇਖੋ ਘੜੀਆਂ, ਟਾਈਮ ਪੀਸ, ਮੋਬਾਈਲ, ਮਿੰਟਾਂ ਸਕਿੰਟਾਂ ਬਾਰੇ ਵੀ ਜਾਣਕਾਰੀ ਬੰਦੇ ਨੂੰ ਦਿੰਦੇ ਆ। ਰੱਬ ਸਾਨੂੰ ਸਮਾਂ ਦਿੰਦਾ ਵੀ ਇਹਦੀ ਸਹੀ ਵਰਤੋਂ ਕਰੋ। ਵਕਤ ਵਿਚਾਰੇ ਸੋ ਬੰਦਾ ਹੋਏ। ਜਿਹੜਾ ਵੀ ਬੰਦਾ ਸਮੇਂ ਦੀ ਕਦਰ ਕਰਦਾ ਹੈ, ਸਮਾਂ ਉਹਦੀ ਕਦਰ ਕਰਦਾ ਹੈ। ਇਹ ਮੋਬਾਈਲ ਫੋਨ 'ਤੇ ਤਾਂ ਹੁਣ ਆਪਾਂ ਨੂੰ ਸਕਿੰਟ ਸਕਿੰਟ ਦਾ ਵੀ ਪਤਾ ਲੱਗਦਾ ਦੇਖੋ, ਪਰ ਅਸੀਂ ਸਮੇਂ ਦੀ ਕਿੰਨੀ ਦੁਰਵਰਤੋਂ ਕਰਦੇ ਹਾਂ। ਸਮਾਂ ਬੀਤ ਰਿਹਾ, ਸਾਨੂੰ ਇਉਂ ਲੱਗਦਾ ਪਰ ਅਸੀਂ ਨਾਲ ਹੀ ਬੀਤ ਰਹੇ ਹਾਂ, ਇਹ ਸਾਨੂੰ ਪਤਾ ਨਹੀਂ ਹੈਗਾ। ਰੱਬ ਨੇ ਸਾਨੂੰ ਸਮਾਂ ਦਿੱਤਾ, ਧਰਤੀ 'ਤੇ ਭੇਜਿਆ। ਇਸ ਕਰਕੇ ਭਾਈ ਫੁੱਲ ਬਣਨਾ ਚਾਹੀਦਾ, ਖੁਸ਼ਬੂ ਵੰਡਣੀ ਚਾਹੀਦੀ ਆ, ਜ਼ਿੰਦਗੀ ਭਾਵੇਂ ਥੋੜ੍ਹੇ ਦਿਨਾਂ ਦੀ ਆ। ਇਹ ਜਿਹੜੇ ਨਿਯਮ ਆ ਮਹਾਂਪੁਰਖਾਂ ਨੇ ਸਾਨੂੰ ਦੱਸੇ ਆ ਵੀ ਇਹ ਚੀਜ਼ਾਂ ਨੂੰ ਮੰਨਣਾ ਪਵੇਗਾ। ਹੁਣ ਆਮ ਹੀ ਤੁਸੀਂ ਲੋਕਾਂ ਨੂੰ ਗੱਲਬਾਤ ਕਰਦੇ ਦੇਖਿਆ ਹੋਣਾ, ਨਿੰਦਿਆ ਚੁਗਲੀ ਵਿੱਚੋਂ ਕਿੰਨਾ ਸਮਾਂ ਬਤੀਤ ਕਰ ਦਿੰਦੇ ਆ। ਬਹੁਤ ਈਰਖਾ ਦੇ ਵਿੱਚ, ਨਿੰਦਿਆ ਵਿੱਚ, ਗੱਪਾਂ ਮਾਰਨ ਵਿੱਚ ਬੈਠੇ ਸ਼ਰਾਬ ਪੀ ਰਹੇ ਆ, ਕਿੰਨਾ ਸਮਾਂ ਬਰਬਾਦ ਕਰ ਦਿੰਦੇ ਆ। ਅਤੇ ਇਹ ਚੀਜ਼ਾਂ ਦੀ ਬਿਲਕੁਲ ਵੀ ਬੰਦੇ ਨੂੰ ਆਪਾਂ ਕਹਿ ਸਕਦੇ ਹਾਂ ਅਧਿਆਤਮ ਵਾਲੇ ਪਾਸੇ ਬੰਦਾ ਕਿਵੇਂ ਆਵੇਗਾ ਜਦੋਂ ਵਿਕਾਰਾਂ 'ਚ ਇੰਨਾ ਡੁੱਬਿਆ ਪਿਆ। ਲੋਕ ਕਹਿ ਦਿੰਦੇ ਆ ਮੌਤ ਉਮਰ ਨੂੰ, ਇਸ਼ਕ ਜਾਤ ਨੂੰ, ਨੀਂਦ ਬਿਸਤਰੇ ਨੂੰ ਨਹੀਂ ਵੇਖਦੀ, ਕੰਡਿਆਂ 'ਤੇ ਵੀ ਨੀਂਦ ਆ ਜਾਂਦੀ ਆ। ਪਰ ਸਮੇਂ ਦੀ ਕੀਮਤ ਸਭ ਲਈ ਇੱਕੋ ਜਿਹੀ ਆ, ਅਤੇ ਸਮਾਂ ਅਮੀਰ ਗਰੀਬ ਸਭ ਨੂੰ ਇੱਕੋ ਨਜ਼ਰ ਨਾਲ ਵੇਖਦਾ, ਚਾਹੇ ਬਾਦਸ਼ਾਹ ਚਾਹੇ ਭਿਖਾਰੀ, ਸਮਾਂ ਸਿਰਫ ਲੰਘਣਾ ਹੀ ਜਾਣਦਾ। ਅਜੇ ਤੱਕ ਦੁਨੀਆ 'ਤੇ ਕੋਈ ਇਹੋ ਜਿਹੀ ਚੀਜ਼ ਨਹੀਂ ਬਣੀ ਜਿਹਦੇ ਨਾਲ ਭਾਈ ਸਮੇਂ ਨੂੰ ਸਟੋਰ ਕਰ ਲਓਗੇ ਤੁਸੀਂ। ਚੀਜ਼ਾਂ ਸਟੋਰ ਕੀਤੀਆਂ ਜਾਂਦੀਆਂ, ਸਮਾਂ ਥੋੜ੍ਹੀ। ਹੁਣ ਸਮੇਂ ਨੂੰ ਕੋਈ ਸਟੋਰ ਥੋੜ੍ਹੀ ਕਰ ਲੂਗਾ। ਜਿਵੇਂ ਲੋਕ ਆਲੂ ਜਾਂ ਸਬਜ਼ੀਆਂ ਸਟੋਰ ਕਰ ਲੈਂਦੇ ਆ, ਬਾਅਦ ਵਿੱਚ ਮਹਿੰਗੇ ਭਾਅ 'ਤੇ ਵੇਚੀ ਜਾਂਦੇ ਆ। ਸਮਾਂ ਤਾਂ ਸਭ ਤੋਂ ਕੀਮਤੀ ਦੌਲਤ ਆ, ਇਹਦੀ ਸਿਰਫ ਵਰਤੋਂ ਹੀ ਕੀਤੀ ਜਾ ਸਕਦੀ ਆ। ਇਸ ਕਰਕੇ ਗੁਰਮੁਖ ਪਿਆਰਿਓ, ਆਪਣੇ ਜੀਵਨ ਨੂੰ ਬਾਬਾ ਨੰਦ ਸਿੰਘ ਜੀ ਦੇ ਬਚਨ ਆ, ਜਿਹਨੇ ਸਮਾਂ ਗਵਾ ਲਿਆ ਸਭ ਕੁਝ ਗਵਾ ਲਿਆ। ਜ਼ਿੰਦਗੀ ਸਮੇਂ ਤੋਂ ਵੱਧ ਕੀਮਤੀ ਆ, ਸੰਭਲ ਕੇ ਚੱਲੋ, ਕਿਉਂਕਿ ਤੁਹਾਡਾ ਆਪਣਾ ਤੁਹਾਨੂੰ ਉਡੀਕ ਰਿਹਾ। ਇਹ ਚੀਜ਼ ਚੇਤੇ ਰੱਖਿਓ, ਕਾਹਲੀ ਕਰਨਾ ਸਮੇਂ ਦੀ ਸਹੀ ਵਰਤੋਂ ਨਹੀਂ ਹੈਗੀ। ਕਲਗੀਧਰ ਪਾਤਸ਼ਾਹ ਜੀ ਦੇ ਬਚਨ ਆ, ਕਾਹਲੀ ਕਰਨਾ ਸ਼ੈਤਾਨਾਂ ਦਾ ਕੰਮ। ਕਿਉਂ ਕਿਹਾ? ਸਹੀ ਅਰਥਾਂ ਵਿੱਚ ਜਿਹੜੇ ਕਾਹਲੀ ਕਰਦੇ ਆ, ਤੇਜ਼ੀ ਕਰਦੇ ਆ, ਸਮੇਂ ਦੀ ਕੀਮਤ ਤੋਂ ਜਾਣੂ ਨਹੀਂ ਹੁੰਦੇ, ਕਾਹਲੀ ਅੱਗੇ ਟੋਏ ਹੁੰਦੇ ਆ। ਕਾਹਲੀ ਕਰਨ ਨਾਲ ਕੰਮ ਦੁਬਾਰਾ ਦੁਬਾਰਾ ਕਰਨੇ ਪੈਂਦੇ ਆ, ਕਈ ਵਾਰ ਕਰਨੇ ਪੈਂਦੇ ਆ। ਇਸ ਕਰਕੇ ਜਿਹੜਾ ਬੰਦਾ ਅੱਜ ਦਾ ਕੰਮ ਅੱਜ ਹੀ ਨਿਬੇੜ ਲੈਂਦਾ, ਉਹਨੂੰ ਕਾਹਲੀ ਕਰਨ ਦੀ ਲੋੜ ਨਹੀਂ ਪੈਂਦੀ। ਕਾਹਲੀ ਕੌਣ ਕਰਦਾ? ਜਿਹੜਾ ਪਛੜਿਆ ਹੋਇਆ ਹੁੰਦਾ ਵੀ ਹੁਣ ਮੈਂ ਛੇਤੀ ਛੇਤੀ ਕਰਾਂ। ਸਮੁੰਦਰੀ ਲਹਿਰਾਂ ਤੇ ਸਮਾਂ ਕਿਸੇ ਦੀ ਉਡੀਕ ਨਹੀਂ ਕਰਦੇ ਭਾਈ। ਕਈ ਤਿਆਰੀ ਕਰਦੇ ਕਰਦੇ ਜਵਾਨੀ ਲੰਘਾ ਦਿੰਦੇ ਆ। ਜਿਨ੍ਹਾਂ ਨੇ ਕਾਲੇ ਕੇਸ ਹੁੰਦਿਆਂ ਰੱਬ ਨੂੰ ਯਾਦ ਨਹੀਂ ਕੀਤਾ, ਧੌਲੇ ਆਇਆਂ ਕਈ ਵਾਰੀ ਮੌਕਾ ਹੀ ਨਹੀਂ ਮਿਲਦਾ, ਰੱਬ ਪਹਿਲਾਂ ਹੀ ਸੱਦ ਲੈਂਦਾ। ਤਾਂ ਕਾਲੇ ਕੇਸ ਹੁੰਦਿਆਂ ਰੱਬ ਨਾਲ ਪ੍ਰੀਤ ਪਾਉਣੀ ਚਾਹੀਦੀ ਆ। ਫਰੀਦਾ ਕਾਲੀ ਜਿਨੀ ਨਾ ਰਾਵਿਆ, ਧੌਲੀ ਰਾਵੈ ਕੋਏ, ਕਰ ਸਾਈਂ ਸਿਉ ਪਿਰਹੜੀ ਰੰਗ ਨਵੇਲਾ ਹੋਏ। ਸਿਹਤ ਸਮਾਂ ਤੇ ਦੋਸਤ ਤੁਰ ਜਾਣ ਤੋਂ ਬਾਅਦ ਬਹੁਤ ਦਰਦ ਦਿੰਦੇ ਆ। ਤੀਰ ਕਮਾਨ ਚੋਂ ਬੋਲ ਜ਼ਬਾਨ ਚੋਂ ਨਿਕਲੇ ਹੋਏ, ਬਾਬਾ ਜੀ ਨੇ ਮਹਾਂਪੁਰਖਾਂ ਨੇ ਆਖਿਆ ਭਾਈ ਵਾਪਸ ਨਹੀਂ ਆਉਂਦੇ ਹੁੰਦੇ ਕਦੇ। ਇਹ ਤੀਰ ਕਮਾਨ ਚੋਂ ਨਿਕਲ ਗਿਆ ਵਾਪਸ ਆ ਜਾਊਗਾ, ਉਹ ਜਾ ਕੇ ਕਈ ਕੋਹ ਡਿੱਗੂਗਾ। ਬੋਲ ਜ਼ਬਾਨ ਚੋਂ ਨਿਕਲੇ ਵਾਪਸ ਨਹੀਂ ਆ ਸਕਦੇ। ਬੋਲਣ ਤੋਂ ਪਹਿਲਾਂ ਸੋਚੋ, ਸੋਚਣ ਤੋਂ ਵੀ ਪਹਿਲਾਂ ਸੋਚੋ। ਗੁਰੂ ਮਹਾਰਾਜ ਅੱਗੇ ਬੇਨਤੀ ਕਰੋ, ਸੱਚੇ ਪਾਤਸ਼ਾਹ ਜੀ ਸਾਡੇ ਤੇ ਰਹਿਮਤ ਕਰੋ, ਸਾਡੇ ਪਰਿਵਾਰ ਵਿੱਚ ਏਕਾ ਹੋਵੇ, ਭਾਵੇਂ ਪੈਸਾ ਘੱਟ ਹੀ ਆ, ਉਹਦੇ ਵਿੱਚ ਹੀ ਬਰਕਤ ਹੋਣੀ ਬੜੀ ਜ਼ਰੂਰੀ ਆ। ਇਹ ਕਦੋਂ ਹੋਵੇਗੀ? ਜਦੋਂ ਅਸੀਂ ਬਾਣੀ ਨਾਲ ਜੁੜਾਂਗੇ, ਮਹਾਂਪੁਰਖਾਂ ਦੇ ਬਚਨ ਮੰਨਾਂਗੇ, ਇੱਕ ਦੂਜੇ ਦੀ ਲਿਹਾਜ਼ ਰੱਖਾਂਗੇ, ਚੁਗਲੀ ਕਰਕੇ ਕਿਸੇ ਦਾ ਕੰਮ ਨਹੀਂ ਵਿਗਾੜਾਂਗੇ, ਸਮੇਂ ਦੀ ਸਦਵਰਤੋਂ ਕਰੋਗੇ। ਇਸ ਕਰਕੇ ਇਹ ਗੱਲਾਂ ਦਾ ਗਿਆਨ ਹੋਣਾ ਬੜਾ ਜ਼ਰੂਰੀ ਆ ਕਿ ਮਹੱਤਵਪੂਰਨ ਕੰਮਾਂ ਵਿੱਚੋਂ ਇੱਕ ਕੰਮ ਬੰਦਗੀ।
ਵਾਹਿਗੁਰੂ ਦਾ ਨਾਮ, ਗੁਰੂ ਘਰੇ ਜਾਣਾ, ਸੇਵਾ ਕਰਨੀ, ਇਹ ਅਸੂਲ ਬੰਦੇ ਦੇ ਹੋਣੇ ਚਾਹੀਦੇ ਆ। ਇਸ ਕਰਕੇ ਪਾਣੀ ਵਿੱਚ ਡੁੱਬ ਰਹੇ ਬੰਦੇ ਨੂੰ ਜਿਨ੍ਹਾਂ ਨੇ ਬਚਾਇਆ ਹੁੰਦਾ, ਉਹ ਸਮੇਂ ਦੀ ਕੀਮਤ ਨੂੰ ਉਹੀ ਬੰਦਾ ਜਾਣਦਾ ਹੁੰਦਾ। ਜਿਹੜੇ ਕੱਲ੍ਹ ਦੀ ਵੀ ਚਿੰਤਾ ਕਰੀ ਜਾਂਦੇ ਆ, ਬੀਤੇ ਹੋਏ ਸਮੇਂ ਲਈ ਝੂਰੀ ਜਾਂਦੇ ਆ, ਝੁਰਦੇ ਨੇ, ਝੁਰ ਝੁਰ ਮਰ ਰਹੇ ਆ, ਉਹ ਵਰਤਮਾਨ ਸਮੇਂ ਦਾ ਆਨੰਦ ਨਹੀਂ ਲੈ ਸਕਦੇ। ਦੇਖੋ ਜੀ, ਕੋਈ ਇਹੋ ਜਿਹੇ ਬੰਦੇ ਵੀ ਆ ਜਿਨ੍ਹਾਂ ਤੋਂ ਆਪਾਂ ਸਿੱਖ ਸਕਦੇ ਹਾਂ, ਹੈਗੇ ਉਹ ਬੁਰੇ ਹੀ ਆ, ਸਿੱਖਣ ਦੀ ਗੱਲ ਆ, ਬੁਰੇ ਬੰਦੇ ਤੋਂ ਵੀ ਸਿੱਖਿਆ ਜਾ ਸਕਦਾ। ਅੰਗਰੇਜ਼ਾਂ ਨੇ ਭਾਰਤ ਨੂੰ ਬਹੁਤ ਬੁਰੀ ਤਰ੍ਹਾਂ ਲੁੱਟਿਆ, ਤੁਸੀਂ ਜਾਣਦੇ ਹੋ, ਪਰ ਉਹਨਾਂ ਨੇ ਸਾਨੂੰ ਸਮੇਂ ਦੀ ਮਹੱਤਤਾ ਬਾਰੇ ਦੱਸਿਆ ਸੀ। ਸਾਡੇ ਸਾਰੇ ਸਰਕਾਰੀ ਪ੍ਰਾਈਵੇਟ ਅਦਾਰੇ ਸਮੇਂ ਅਨੁਸਾਰ ਚੱਲਣ ਲੱਗ ਗਏ ਸੀ। ਬੱਸਾਂ, ਰੇਲ ਗੱਡੀਆਂ ਦਾ ਸਮਾਂ ਨਿਸ਼ਚਿਤ ਕਰਤਾ, ਤਨਖਾਹਾਂ ਦਾ ਜਿਹੜੀਆਂ ਤਰੀਕਾਂ ਸੀ ਨਿਸ਼ਚਿਤ ਕਰ ਦਿੱਤੀਆਂ, ਛੁੱਟੀਆਂ ਵੀ ਸਮੇਂ ਤੇ ਨਿਰਧਾਰਤ ਕੀਤੀਆਂ, ਭਾਵ ਹਰ ਕੰਮ ਲਈ ਸਮਾਂ ਨਿਸ਼ਚਿਤ ਆ। ਫੇਰ ਬਾਬਾ ਨੰਦ ਸਿੰਘ ਜੀ ਦੇ ਬਚਨ ਆ ਵੀ ਜਿਹੜੀ ਕੌਮ ਸਮੇਂ ਦੀ ਕਦਰ ਨਹੀਂ ਕਰਦੀ, ਉਹ ਆਪਣਾ ਦੁਨੀਆ ਉੱਪਰ ਜਿਹੜਾ ਹੈ ਇਹ ਨਿਸ਼ਾਨ ਬਹੁਤਾ ਸਮਾਂ ਨਹੀਂ ਬਣਾ ਸਕਦੀ। ਅਨੁਸ਼ਾਸਨਹੀਨ ਕੌਮਾਂ ਦੀ ਹੋਂਦ ਬਹੁਤਾ ਸਮਾਂ ਕਾਇਮ ਨਹੀਂ ਰਹਿੰਦੀ ਹੁੰਦੀ। ਇਹਦੇ ਲਈ ਤੁਹਾਨੂੰ ਅਨੁਸ਼ਾਸਨ ਵਿੱਚ ਰਹਿਣਾ ਪਵੇਗਾ, ਸਮੇਂ ਦੀ ਕਦਰ ਕਰਨੀ ਪਵੇਗੀ ਜੇ ਆਪਣੀ ਹਸਤੀ ਨੂੰ ਬਣਾਉਣਾ ਹੈ। ਜੇ ਸਿੱਖਾਂ ਨੇ ਅੰਮ੍ਰਿਤ ਵੇਲਾ ਸੰਭਾਲਿਆ, ਸ਼ਾਮੀ ਰਹਿਰਾਸ ਸਾਹਿਬ ਜੀ ਦਾ ਸਮਾਂ ਸੰਭਾਲਿਆ, ਅੱਜ ਸਿੱਖਾਂ ਦਾ ਨਾਮ ਆ ਦੁਨੀਆ ਤੇ। ਜੇ ਅੰਮ੍ਰਿਤ ਵੇਲਾ ਨਾ ਸਾਂਭਿਆ ਹੁੰਦਾ, ਅੱਜ ਸਿੱਖਾਂ ਦਾ ਨਾਮ ਨਾ ਹੁੰਦਾ। ਦਸਵੇਂ ਪਾਤਸ਼ਾਹ ਜੀ ਜਦੋਂ ਮਹਾਰਾਜ ਸਰਸਾ ਨਦੀ ਦੇ ਕੰਢੇ ਪਹੁੰਚੇ ਆ, ਬਹੁਤ ਤੁਰਕਾਂ ਨੇ ਹਮਲਾ ਕਰ ਦਿੱਤਾ, ਆਪਦੀਆਂ ਕਸਮਾਂ ਤੋੜ ਦਿੱਤੀਆਂ, ਉਦੋਂ ਵੀ ਸਿੰਘਾਂ ਨੇ ਅੰਮ੍ਰਿਤ ਵੇਲੇ ਆਸਾ ਜੀ ਦੀ ਵਾਰ ਦਾ ਕੀਰਤਨ ਕੀਤਾ ਸੀ। ਇੱਕ ਪਾਸੇ ਸਿੰਘ ਤਲਵਾਰਾਂ ਪਏ ਵਾਹੁੰਦੇ ਆ, ਇੱਕ ਪਾਸੇ ਗੁਰੂ ਦੇ ਪਿਆਰੇ ਬਾਣੀ ਪਏ ਗਾਉਂਦੇ ਆ। ਇੱਥੋਂ ਪਤਾ ਲੱਗਦਾ ਸਮਾਂ ਸੰਭਾਲਿਆ ਪੁਰਾਤਨ ਸਿੰਘਾਂ ਨੇ, ਸਿੱਖਾਂ ਨੇ। ਅੱਜ ਅਸੀਂ ਸਮੇਂ ਦੀ ਕਦਰ ਨਹੀਂ ਕਰਦੇ, ਦੁਰਵਰਤੋਂ ਬਹੁਤ ਕਰਦੇ ਹਾਂ। ਭੁੱਲ ਚੁੱਕ ਦੀ ਖਿਮਾ ਜੀ। ਬਾਬਾ ਨੰਦ ਸਿੰਘ ਜੀ ਨੇ ਇਸ ਤਰ੍ਹਾਂ ਭਾਈ ਆਏ ਹੋਏ ਜਗਿਆਸੂਆਂ ਨੂੰ, ਸਿੱਖਾਂ ਨੂੰ ਬਾਣੀ ਤੇ ਬਾਣੇ ਨਾਲ ਜੋੜਿਆ, ਅੰਮ੍ਰਿਤ ਦੇ ਨਾਲ ਜੋੜਿਆ। ਐਸੇ ਮਹਾਂਪੁਰਖਾਂ ਦੀ ਕਮਾਈ ਧੰਨ ਆ ਜਿਨ੍ਹਾਂ ਨੇ ਆਪਣਾ ਜੀਵਨ ਸਫਲ ਕਰ ਲਿਆ, ਸਾਨੂੰ ਸਮੇਂ ਦੀ ਕਦਰ ਕਰਨੀ ਸਿਖਾਈ। ਆਓ ਅਸੀਂ ਵੀ ਭਾਈ ਸਮੇਂ ਦੀ ਸਦਵਰਤੋਂ ਕਰੀਏ, ਆਪਣੇ ਜੀਵਨ ਨੂੰ ਸੋਹਣਾ ਬਣਾਈਏ, ਪਰਿਵਾਰ ਦੇ ਵਿੱਚ ਏਕਾ ਰੱਖੀਏ, ਸਰਬੱਤ ਦੇ ਭਲੇ ਦੀ ਅਰਦਾਸ ਕਰੀਏ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਸਤਿਗੁਰੂ ਜੀ ਸਰਬੱਤ ਜੀਆਂ ਦਾ ਭਲਾ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।